ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਆ ਜਰਸੀ ਗਾਂ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਨੀਟੇ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਗੁਰੂ ਮਹਾਰਾਜ ਦੀ ਕਿਰਪਾ।
ਤੇ ਨਾਂ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
99144 7561।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਮੱਝਾਂ ਇੱਕ ਗਾਂ, ਹਨਾ।
ਚਾਰ ਮੱਝਾਂ ਤੇ ਇੱਕ ਗਾਂ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰ ਲਈਏ। ਤੇ ਸ਼ੁਰੂਆਤ ਵੀਰ ਜੀ ਫਿਰ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਸ਼ੁਰੂਆਤ ਤੋਂ ਪਹਿਲਾਂ ਵੀਰ ਜੀ ਇੱਕ ਬੇਨਤੀ ਕਰਨੀ ਆ।
ਹਾਂਜੀ।
ਵੀ ਮਾਲ ਆਪਣੇ ਕੋਲ ਗੱਭਣ ਵੀ ਆ ਤੇ ਸੂਇਆ ਵੀ ਆ।
ਹਾਂਜੀ।
ਮੰਨ ਲਓ ਵੀ ਜਿਹੜਾ ਗੱਭਣ ਹੈ ਨਾ, ਹੁਣ ਅਸੀਂ ਬਾਹਰੋਂ ਲਿਆਂਦੇ ਡੰਗਰ ਆ।
ਹਾਂਜੀ।
ਜਾਂ ਸੂਏ ਲਿਆਂਦੇ ਆ ਬਾਹਰੋਂ।
ਹਾਂਜੀ।
ਇੱਥੇ ਸਾਡਾ ਵੀਰ ਕੋਈ ਤਸੱਲੀ ਕਰ ਲੇ, ਪਤਾ ਨਹੀਂ ਇਹਨੇ 2 ਕਿਲੋ ਦੇਣਾ ਕਿ 10 ਦੇਣਾ ਕਿ 15 ਦੇਣਾ ਜੀ।
ਹਾਂਜੀ।
ਸਾਨੂੰ ਇਸ ਗੱਲ ਦਾ ਨਹੀਂ ਪਤਾ।
ਹਾਂਜੀ।
ਸਾਡੀ ਗਰੰਟੀ ਹੈ ਥਣਾਂ ਦੀ, ਇੱਥੇ ਆਣ ਕੇ ਚਿੱਪ ਕੇ ਤਸੱਲੀ ਕਰਕੇ ਖੜੇ।
ਠੀਕ ਆ।
ਪਿੱਛੇ ਦੀ ਗਰੰਟੀ ਹੋਊਗੀ ਜਿਹੜੀ ਗੱਲ ਆ।
ਠੀਕ ਆ।
ਜੇ ਕੋਈ ਕਵੇ ਨਾ ਮੰਨ ਲਓ ਵੀ ਮੁੜ ਕੇ ਉੱਥੇ ਜਾ ਕੇ ਆਹ ਹੋ ਗਿਆ, ਉਹ ਹੋ ਗਿਆ, ਭਾਵੇਂ ਸੂਈ ਇੱਥੇ ਦੋ ਡੰਗ ਤਿੰਨ ਡੰਗ ਚਵਾ ਲੇ।
ਠੀਕ ਆ।
ਜਦੋਂ ਗੇਟੋਂ ਬਾਹਰ ਨਿਕਲ ਗਈ, 1 ਮਿੰਟ ਦੀ ਸਾਡੀ ਗਰੰਟੀ ਜੇ, ਭਾਵੇਂ ਕੋਈ ਮੇਰਾ ਵੀਰ ਲਵੇ ਤੇ ਭਾਵੇਂ ਨਾ ਲਵੇ।
ਠੀਕ ਆ।
ਹਾਂਜੀ।
ਮਤਲਬ ਤੁਹਾਡੇ ਘਰ ਘਰ ਦੀ।
ਸਾਡੀ ਇੱਥੇ ਫੁੱਲ ਗਰੰਟੀ ਜੀ। ਚੋ ਲੇ, ਜਿੰਨੇ ਡੰਗ ਮਰਜ਼ੀ ਚੋ ਲੇ। ਬਾਹਰ ਜਾ ਕੇ ਲੋਕ ਪਾਉਂਦੇ ਕੱਖ ਹੈ ਨਹੀਂ ਹੈ ਕੋਈ, ਮੰਨ ਲਓ ਭੁੱਖੀਆਂ ਮੱਝਾਂ ਛੱਡਦੇ, ਇਹਨੂੰ ਆਹ ਹੋ ਗਿਆ, ਇਹਨੂੰ ਉਹ ਹੋ ਗਿਆ, ਉਹ ਕੰਮ ਆਪਾਂ ਨਹੀਂ ਜੇ ਕਰਨਾ।
ਠੀਕ ਹੈ।
ਇੱਥੇ ਤਸੱਲੀ ਕਰ ਲੈ, ਜਿਹਨੂੰ ਚੰਗੀ ਲੱਗਦੀ ਲੈ ਜੇ, ਨਹੀਂ ਤੇ ਕੋਈ ਚੱਕਰ ਨਹੀਂ।
ਤੁਹਾਡੇ ਘਰ ਦੀ ਗਰੰਟੀ ਆ ਜੋ ਵੀ ਆ।
ਬਾਹਰ ਦੀ ਸਾਡੀ ਕੋਈ ਗਰੰਟੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਜਾਂ ਕੋਈ ਮੇਰਾ ਵੀਰ ਕਵੇ ਵੀ ਉੱਥੇ ਆਏਗਾ ਤੇ ਪੈਸੇ ਦੇਵਾਂਗੇ, ਬਿਲਕੁਲ ਨਹੀਂ ਜੇ ਕੰਮ ਹੋਣਾ।
ਅੱਛਾ।
ਪੈਸੇ ਪਵਾ ਕੇ ਮਾਲ ਫੇਰ ਜਾਣਾ ਜੀ।
ਤੇ ਜੇ ਕਿਸੇ ਨੇ ਨਹੀਂ ਪੈਸੇ ਪਾਉਣੇ, ਆਪਣੀ ਗੱਡੀ ਲੈ ਆਓ।
ਨਹੀਂ ਪਾਉਣੇ ਤੇ ਗੱਡੀ ਆਪਣੀ ਲਿਆਓ, ਸਾਈ ਪਾ ਕੇ ਇੱਥੇ ਨਾਲੇ ਤਸੱਲੀ ਕਰੋ।
ਹਾਂਜੀ।
ਜੋ ਦੱਸਾਂਗੇ ਜੇ ਹੋਊਗਾ ਤੇ ਲੈ ਜਾਣ, ਨਾ ਹੋਊਗਾ ਤੇ ਫਿਰ ਕਿਰਾਇਆ ਅਸੀਂ ਦੇਣ ਦੇ ਹੱਕਦਾਰ ਹਾਂ ਵੀ ਤੁਹਾਨੂੰ ਨਜਾਇਜ਼ ਫੇਰਾ।
ਆਪਣਾ ਸਾਈ ਵੀ ਲੈ ਜਾਣ ਤੇ ਕਿਰਾਇਆ ਵੀ ਲੈ ਜਾਣ, ਹਨਾ?
ਹਾਂ।
ਠੀਕ ਹੈ।
ਇੱਥੇ ਤਸੱਲੀ ਕਰਕੇ ਖੜਨ।
ਠੀਕ ਹੈ ਜੀ।
ਬੇਨਤੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ। ਕਾਫੀ ਖੂਬਸੂਰਤ ਜਿਹੀ ਝੋਟੀ ਆ ਜਿਹੜੀ, ਤੇ ਚੰਗੇ ਕੱਦ ਕਾਠ ਚ ਤੇ ਚੰਗੀ ਜੰਮੀ ਪਲੀ ਆ। ਉਸ ਤਰ੍ਹਾਂ ਅੰਦਾਜ਼ਾ ਜਿਹਾ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਮੰਨ ਲਓ ਘਰ ਵਾਲੇ ਤਾਂ ਕਹਿੰਦੇ ਆ ਵੀ ਅਸੀਂ 13-14 ਕਿਲੋ ਪਹਿਲਣ ਥੱਲਿਓਂ ਚੋਇਆ ਆ।
ਹਾਂਜੀ।
ਤੇ ਬਾਕੀ ਆਪੇ ਅੰਦਾਜ਼ਾ ਲਾ ਲੈਣਾ ਕਿ ਇਹਨੂੰ ਸਾਡੇ ਕਹਿਣ ਤੇ ਨਾ ਹੀ ਲਓ ਤੁਸੀਂ।
ਠੀਕ ਆ।
ਹਾਂਜੀ, ਆਪੇ ਹਿਸਾਬ ਲਾ ਲਓ ਝੋਟੀ ਤੋਂ ਹੀ।
ਡਰਦੀ ਆ ਝੋਟੀ, ਉਸ ਤਰ੍ਹਾਂ ਹੈ ਚੰਗੇ ਕੱਦ ਕਾਠ 'ਚ ਆ ਤੇ ਹਵਾਨਾ ਚੰਗਾ ਭਰਨ ਦੀ ਆ, ਹਵਾਨਾ ਪਛਾਣ ਵੀ ਚੰਗਾ ਭਰਨ ਦੀ ਆ ਤੇ ਹਵਾਨਾ ਗਾਂਹ ਨੂੰ ਵੀ ਚੰਗਾ ਭਰਨ ਦੀ ਆ। ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ। ਆਜੋ, ਲੈ ਆਓ ਜੀ। ਆਹ ਦੇਖ ਸਕਦੇ ਜੀ, ਪੂਰੀ ਜਵਾਨ ਝੋਟੀ ਆ ਜਿਹੜੀ। ਕਈ ਵਾਰੀ ਪਸ਼ੂ ਜਿਹੜਾ ਬਾਹਰ ਦੇ ਬੰਦੇ ਤੋਂ ਜਿਹੜਾ ਡਰ ਜਾਂਦਾ ਵਾ।
ਬਾਕੀ ਵੇਖ ਲਓ ਝੋਟੀ ਗਾਵਾਂ ਵਾਂਗੂ ਬਣਦੀ।
ਹਾਂ, ਦੇਖ ਸਕਦੇ ਪਛਾਣ ਹਵਾਨਾ ਇਹਦਾ ਦੇਖ ਸਕਦੇ।
ਦੁੱਧ ਹੀ ਦੇਣਾ ਇਹਨੇ, ਹੋਰ ਕੀ ਦੇਣਾ ਇਹਦਾ? ਕੋਈ ਆਪਣਾ ਵੀਰ ਅੰਦਾਜ਼ਾ ਲਾ ਲੈਣ, ਸਿਆਣੇ ਹੀ ਆ।
ਹਾਂਜੀ ਹਾਂਜੀ, ਆਹ ਦੇਖ ਸਕਦੇ ਗਾੜ ਵੀ ਚੰਗੀ ਹੈ ਇਹਦੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ 1.5 ਕਰਦੇ ਆਪਾਂ।
ਅੱਛਾ, 1.5।
ਹਾਂਜੀ।
ਕਰਨਾ ਵਿੱਚ ਮਾਣ ਤਾਣ?
5000 ਕਰ ਦਾਂਗੇ ਮਾਣ।
ਹੋਰ ਕਰ ਦਈਏ।
ਹੋਰ ਕਿੰਨਾ ਕਰ ਦਈਏ ਦੱਸੋ?
5 ਹੀ ਕਰ ਦਈਏ ਹੋਰ।
ਝੋਟੀ ਇੰਨੀ ਚੰਗੀ ਜੇ, ਛੇ ਦੰਦ ਜੇ ਮੂੰਹ।
ਅੱਛਾ।
ਹਾਂਜੀ, ਜਿਹੜਾ ਵੀਰ ਆਊਗਾ ਇੱਥੇ ਪੁੱਟ ਕੇ ਦੰਦ ਦਿਖਾ ਕੇ ਫਿਰ ਘੱਲਾਂਗੇ।
5 ਹੋਰ ਛੱਡ ਦਈਏ 45 ਚੋਂ।
40 ਦੇ ਦਾਂਗੇ।
40, ਪੂਰੇ 1.40 ਦੀ ਦੇ ਦਾਂਗੇ।
ਜਿਹਦਾ ਉਹ 'ਚੋਂ ਛੋਟ ਛਾਟ ਕਰ ਦਾਂਗੇ। ਬਾਕੀ ਝੋਟੀ ਆਪ ਹੀ ਅੰਦਾਜ਼ਾ ਲਾ ਲੇ ਵੀ ਕਿੰਨਾ ਦੁੱਧ ਦੇਣਾ ਇਹਨੇ।
ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ। ਤੇ ਆ ਵੀ ਗੱਭਣ ਹੀ ਆ ਹਨਾ, ਇਹ ਅੰਦਾਜ਼ਾ ਜਿਹਾ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਉਹ ਮਤਲਬ ਇਹ ਬਗੀਚੇ ਨੇ ਦਵਾਈ ਜੇ ਮਹਿੰ ਆਪਣੇ ਪਿੰਡੋਂ।
ਅੱਛਾ।
ਉਹ ਮਜੀਠੇ ਬੰਦੇ ਆਏ ਤੇ ਇਹਨਾਂ ਦੇ ਪਿੰਡ ਰਹਿੰਦੇ ਆ, ਉਹ ਮਹਿੰ ਮਾੜੀ ਨਹੀਂ ਰੱਖਦੇ, ਸਾਰਾ ਮਾਲ ਉਹਨਾਂ ਰਵੇਲੇ ਕੋਲ ਲਿਆਂਦਾ ਪਹਿਲਾਂ।
ਅੱਛਾ।
ਤੇ ਮਹੀਂ ਦੁੱਧ ਕੱਢਦੀ 13-14 ਕਿਲੋ।
ਠੀਕ ਆ।
ਉਹਨੇ ਲੈ ਕੇ ਦਿੱਤੀ ਹੈ ਕੱਲ੍ਹ ਇਹ।
ਬਗੀਚੇ ਭਾਜੀ ਹਰੜ ਕਲਾਂ ਵਾਲੇ?
ਹਾਂ, ਉਹਨਾਂ ਲੈ ਕੇ ਦਿੱਤੀ।
ਤੁਹਾਡੇ ਸੱਜਣ ਆ ਪੂਰੇ ਕੇ।
ਹਾਂਜੀ, ਇਹ ਸ਼ਾਮੀਂ ਲਈ ਜੇ ਮਹਿੰ ਕੱਲ੍ਹ।
ਠੀਕ ਹੈ।
ਬਾਕੀ ਵੇਖ ਲਓ ਆਪੇ ਲਾ ਲੈਣਾ, ਵੱਡੀ ਮਹਿੰ ਫੁੱਲ ਸਾਈਜ਼।
ਮੱਝ ਚਲੋ ਭਾਰੀ ਆ। ਭਾਰੀ ਆ ਸਰੀਰੋਂ ਵੀ ਤੇ ਥੱਲਿਓਂ ਵੀ ਚੰਗੀ ਤਿਆਰ ਹੋਣੀ ਆ।
ਵੀਰ ਜੀ ਬੜੀ ਚੰਗੀ ਆ ਮਹਿੰ। ਹਲੇ ਟਾਈਮ ਲੈ ਜੂ ਹਫ਼ਤਾ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ 90 ਕਰ ਲਈਏ।
ਨਹੀਂ, ਵਿੱਚੋਂ ਕਰੀਏ ਕੋਈ ਮਾਣ ਤਾਣ?
ਕਰ ਦਿੰਦੇ ਥੋੜਾ ਬਹੁਤਾ, ਦੋ ਛੱਡ ਦਈਏ।
85 ਦੀ ਦੇ ਦਈਏ।
85 ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਉਹ 'ਚੋਂ ਛੋਟ ਕਰ ਦਾਂਗੇ, ਬਾਕੀ ਮਹਿੰ 'ਚ ਕੋਈ ਸ਼ੱਕ ਨਹੀਂ ਜੀ। ਬਾਕੀ ਮੇਰਾ ਵੀਰ ਤਸੱਲੀ ਕਰਕੇ ਇੱਥੇ ਆਣ ਕੇ ਖੜੇ ਜਿੰਨੇ ਖੜਨੀ ਹੈ।
ਠੀਕ ਹੈ।
ਪਤਾ ਲੱਗ ਜਾਂਦਾ ਸਾਰਾ ਵੇਖ ਲੈ।
ਤੇ ਆ ਵੀ ਮੱਝ ਇੱਕ ਹਿਸਾਬ ਦੀ ਤਿਆਰ ਹੀ ਆ, ਸੂਣ ਹੀ ਡਈ ਆ, ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਇਹਨੇ ਸੂ ਹੀ ਪੈਣਾ ਲਗਭਗ।
ਭੰਨ ਗਈ, ਥੋੜਾ ਜਿਹਾ ਸੂਣਾ ਹੈ।
ਹਾਂਜੀ ਹਾਂਜੀ, ਕਈ ਵਾਰੀ ਜਦੋਂ ਸਫ਼ਰ 'ਚ ਆਉਂਦੀਆਂ ਆਉਂਦੀਆਂ ਤਾਂ ਮੱਝਾਂ ਕਈ ਵਾਰੀ ਸੂ ਪੈਂਦੀਆਂ ਆਉਂਦਿਆਂ ਹੀ। ਤੇ ਤੋਰ ਕੇ ਫੇਰ ਹੀ ਤੁਹਾਨੂੰ ਇਹਦਾ ਬਾਕੀ ਡਿਟੇਲ ਦੱਸਦੇ ਹਾਂ।
ਥੋੜਾ ਪੈੜੇ ਕਰਕੇ ਦੋ ਚਾਰ ਦਿਨ ਡੰਗਰ ਖੋਲ੍ਹਣਾ।
ਆਹ ਦੇਖ ਸਕਦੇ, ਤਿਆਰੀ 'ਚ ਹੀ ਆ ਲਗਭਗ ਇਹ ਵੀ ਸੂਣ ਤੇ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਹੈਗਾ ਜੇ 82,000।
ਅੱਛਾ।
ਹਾਂਜੀ।
ਤੇ ਵਿੱਚ ਮਾਣ ਤਾਨ?
ਕਰ ਦਿੰਦੇ ਆ।
80 ਦੀ ਦੇ ਦਈਏ?
ਨਹੀਂ, 75 ਦੀ ਦੇ ਦਈਏ।
ਅੱਛਾ, 75 ਦੀ ਦੇ ਦੋਗੇ।
ਹਾਂਜੀ।
ਤੇ ਬਾਕੀ
75 ਚੋਂ 1000 ਹੋਰ ਛੋਟ ਕਰ ਦਾਂਗੇ। ਬਾਕੀ ਮਹਿੰ ਸੂ ਪੈਣੀ ਹੈ ਘੰਟੇ 2 ਘੰਟੇ ਤੱਕ, ਤੁਹਾਡੇ ਸਾਹਮਣੇ ਹੀ ਹੈ, ਵੇਖੋ।
ਤੇ ਇਹ ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਕੱਢੀ
ਦੁੱਧ ਵੀਰ ਜੀ ਉਹ ਕਿਤੇ 10-11 ਕਿਲੋ ਆਪਾਂ ਪੱਠਿਆਂ ਤੇ ਚੋਂਦੇ ਰਹੇ ਆ।
ਅੱਛਾ।
ਹਾਂਜੀ, ਅੱਗੋਂ ਹੁਣ ਆਪਣਾ ਕੋਈ ਅੰਦਾਜ਼ਾ ਆਪੇ ਲਾ ਲਓ।
ਠੀਕ ਹੈ ਜੀ।
ਮੇਰੇ ਹਿਸਾਬ ਨਾਲ ਪੈਣਾ ਘੰਟੇ 2 ਘੰਟੇ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਸੂਈ ਸਵਾਈ ਆ।
ਇਹ ਮੱਝ ਵੀਰ ਜੀ ਹੁਣੇ ਲੈ ਕੇ ਆਏ ਆ।
ਠੀਕ ਆ।
ਚੋ ਕੇ ਤੇ ਫੇਰ ਲੈ ਕੇ ਆਏ ਆ।
ਅੱਛਾ।
ਰਾਤੀ ਤੁਹਾਨੂੰ ਦੱਸਿਆ ਨਾ ਸਾਡੇ ਕੋਲ ਗੱਭਣਾਂ ਹੀ ਆ ਸਾਰੀਆਂ।
ਹਾਂ, ਤੁਸੀਂ ਕੱਲ੍ਹ ਕਹਿੰਦੇ ਸਾਰੀਆਂ ਗੱਭਣਾਂ ਮੱਝਾਂ।
ਉਹ ਪਰਲੇ ਬੰਨੇ ਕੋਈ 10 ਦੀ ਲਾ ਲੇ, 20 ਦੀ ਲਾ ਲੇ, ਮਹੀਨੇ ਦੀ ਲਾ ਲੇ।
ਅੱਛਾ।
ਹਾਂਜੀ, ਦੁੱਧ ਇਹਦੇ ਕੋਲ ਹੈਗਾ ਜੀ 6 ਕਿਲੋ। ਅਸੀਂ ਸਵੇਰੇ ਹੀ ਚੋਇਆ ਜੀ, ਉਹਨਾਂ ਦੇ ਦੱਸਣ ਮੁਤਾਬਕ ਵੀ ਅਸੀਂ 3 ਕਿਲੋ ਦੁੱਧ ਸਵੇਰੇ ਚੋਇਆ।
ਅੱਛਾ।
ਪਹਾੜਾ ਪਾ ਕੇ ਗਾੜੀ ਤੇ ਬੱਚਾ ਛੱਡ ਕੇ ਫੇਰ ਮਿਲਦੀ ਜੀ।
ਅੱਛਾ।
ਹਾਂਜੀ, ਬਾਕੀ ਚੋਣ ਚਾਣ ਇੱਕ ਨੰਬਰ ਹੋਊਗੀ।
ਮਿਲਦੀ ਬੱਚੇ ਤੇ ਹੀ ਆ ਤਰ੍ਹਾਂ?
ਮਿਲਦੀ ਬੱਚੇ ਤੇ, ਕੱਟੀ ਤੇ, ਪਰ ਉਹਨਾਂ ਗਜਾਈਆਂ ਹੀ ਸਾਰੀਆਂ ਇਸ ਤਰ੍ਹਾਂ ਆ।
ਅੱਛਾ।
ਤੇ ਮਾਲ ਵੀ ਬੜਾ ਜਿੱਥੋਂ ਆਈ ਹੈ, ਸੇਵਾ ਸੁਵਾ ਨਹੀਂ ਠੀਕ, ਸਾਂਭਣ ਸੁੰਭਣ ਵਾਲੀ ਹੈ ਦਿਹਾੜੀ। ਉਹ ਤਾਂ ਅਗਲਾ ਦਿਹਾੜੀ ਸਾਂਭ ਕੇ ਮਹਿੰ ਪਾਵਾਂਗੇ ਤੇ ਹੁਣ ਅਸੀਂ ਆਖਿਆ ਚੱਲ ਪਾ ਹੀ ਦਿੰਦੇ ਆ ਜੇ ਵਿਕਦੀ ਤੇ।
ਠੀਕ। ਠੀਕ ਹੈ।
ਅਗਲੀ ਵੀਡੀਓ 'ਚ ਪਾ ਦਾਂਗੇ।
ਹੁਣ ਚੋਈ ਚਵਾਈ ਹੈ ਜੀ।
ਇੰਨਾ ਹੀ ਹੈ ਹਲੇ।
ਆਹ ਕੱਟੀ ਜੇ ਇਹਦੇ ਮਗਰ। ਦੁੱਧ ਜਿਹੜਾ 5-6 ਕਿਲੋ ਹੀ ਆ ਜਿਹੜਾ ਇਹਦੇ ਕੋਲ ਕਹਿੰਦੇ, ਤੇ ਉਸ ਤਰ੍ਹਾਂ ਚਲੋ ਝੋਟੀ ਸੋਹਣੀ ਆ, ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ।
ਕੱਦ ਕੱਢ ਲਿਆ, ਆਣ ਕੇ ਖਾਧਾ ਨਹੀਂ ਕੋਈ, ਜਰਾ ਲੱਪਾ ਜਿਹਾ ਲੱਗ ਗਈ ਆ।
ਹਾਂਜੀ, ਹਾਂਜੀ। ਬਾਕੀ ਕੱਦ ਕਾਠ ਬੇਲ ਦੀ ਉਸ ਤਰ੍ਹਾਂ ਚੰਗੀ ਆ। ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਆ ਜਾ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੈ ਇਹਦਾ।
ਕਿੰਨਾ?
60,000 ਦੀ ਦੇ ਦਾਂਗੇ।
60,000 ਦੀ?
ਹਾਂਜੀ।
ਤੇ ਵਿੱਚ ਛੋਟ ਛਾਟ ਕਰ ਦੋਗੇ?
ਦੱਸੋ ਕਿੰਨੀ ਕਰੀਏ?
2000 ਛੱਡ ਦਈਏ।
55 ਹੀ ਦੇ ਦਈਏ।
55,000 ਦੀ।
ਹਾਂਜੀ, ਉਹ ਚੋਂ 500 ਰੁਪਏ ਹੋਰ ਛੋਟ ਕਰ ਦਾਂਗੇ। ਬਾਕੀ ਮੇਰਾ ਵੀਰ ਪਹਾੜਾ ਪਾ ਕੇ ਤੇ ਬੱਚਾ ਛੱਡ ਕੇ ਫੇਰ ਚੋਂਦੇ ਜੇ।
ਠੀਕ ਹੈ।
ਮੁੜ ਕੇ ਸਾਨੂੰ ਕੋਈ ਮੇਰਾ ਵੀਰ ਉਲਾਂਭਾ ਨਾ ਦੇਵੇ, ਭਾਵੇਂ ਇੱਥੇ ਆਣ ਕੇ ਤਸੱਲੀ ਕਰ ਲੇ, ਹਾਂਜੀ, ਭਾਵੇਂ ਵੀਡੀਓ ਕਾਲ ਤੇ ਚਵਾ ਲੇ, ਜਿੱਦਾਂ ਮਰਜ਼ੀ, ਗੇਟ ਲੰਘੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ। ਹਾਂਜੀ। ਤੇ ਹੁਣ ਇੱਕ ਆ ਜਰਸੀ ਆਪਣੇ ਕੋਲ ਸੂਈ ਸਵਾਈ।
ਹਲੇ ਹੁਣ ਇਹਨਾਂ ਦੀ ਨਾ ਇਹ ਕੋਈ ਕੱਢ ਸਕਦੇ ਨਾ ਪਾ ਸਕਦੇ ਆ।
ਅਜੇ ਆਈ ਵੀ ਅੱਜ ਹੀ ਆ।
ਅੱਜ ਹੀ ਸਵੇਰੇ ਆਈ, 2-3 ਘੰਟੇ ਹੋਏ ਇਹਨੂੰ ਆਈ ਨੂੰ।
ਠੀਕ ਹੈ।
ਹਾਂਜੀ।
ਤੇ ਆਹ ਗਾਂ ਦਾ ਬੱਚਾ ਜਿਹੜਾ ਆ ਜੇ।
ਤੋਰ ਦੋ ਫਿਰ ਇਹਨੂੰ ਵੀ। ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 13 ਕਿਲੋ ਦੁੱਧ, ਜਿੰਨੇ ਟਾਈਮ ਮਰਜ਼ੀ ਕੋਈ ਲੀਟਰ ਮਾਰ ਲੇ।
13 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਮੰਨ ਲਓ ਵੰਗਾ ਵੰਗਾ ਕੁਛ ਨਹੀਂ ਪਾਉਣ ਦੀ ਲੋੜ।
ਠੀਕ ਹੈ ਜੀ।
ਤੇ ਉਹ ਜੇ ਇਹਦਾ ਬੱਚਾ।
ਤੋਰ ਦੋ ਫਿਰ ਇਹਨੂੰ ਵੀ।
ਮੈਲੇ ਤੇ ਚੱਲਣ ਡਈ ਹੈ।
ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
45,000 ਵੀਰ ਜੀ ਇਹਦਾ ਮੁੱਲ ਆ।
ਅੱਛਾ।
ਹਾਂਜੀ।
ਤੇ ਵਿੱਚੋਂ ਛੋਟ ਛਾਟ?
ਦੋ ਛੱਡ ਦਿੰਦੇ।
ਹਜ਼ਾਰ ਹੋਰ ਛੱਡ ਦਈਏ, 42 ਦੇ ਦਈਏ।
43 ਦੀ ਦੇ ਦਾਂਗੇ ਵੀਰ ਜੀ।
ਅੱਛਾ।
ਹਾਂਜੀ, ਬਾਕੀ ਇਹ ਸੂਈ ਸਵਾਈ ਆ। ਹਾਂਜੀ। ਜਿੰਨੇ ਟਾਈਮ ਮਰਜ਼ੀ ਕੋਈ ਚੋ ਚਵਾ ਕੇ ਲੈ ਜੇ, ਬਾਅਦ ਚ ਸਾਨੂੰ ਫੋਨ ਨਾ ਕਰੇ।
ਠੀਕ ਹੈ ਜੀ।
ਇੱਥੇ ਜੇ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾਈ ਜਾਵੇ, ਜਦੋਂ ਕਹੂਗਾ ਭੇਜ ਦੋ, ਉਦੋਂ ਭੇਜ ਦਾਂਗੇ।
ਠੀਕ ਹੈ ਜੀ।
ਜਦੋਂ ਗੇਟ ਲੰਘ ਅਸੀਂ ਨਹੀਂ ਜੀ ਜ਼ਿੰਮੇਵਾਰ, ਮੰਨ ਲਓ ਸਾਡੇ ਹੱਥ ਖੜੇ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਕਿ ਆਪਣੀ ਇੱਥੇ ਹੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ, ਤੇ ਆਪਣੀ ਸਮਝ ਨਾਲ ਵੇਖ ਕੇ ਖੜੋ।